ਤਾਂ ਇਸ ਵੇਲੇ ਦੀ ਇਹ ਸਿੱਧੀਆਂ ਤਸਵੀਰਾਂ ਜਦੋਂ ਮ੍ਰਿਤਕ ਦੇ ਸ਼ੁਭਕਰਨ ਦੇ ਮ੍ਰਿਤਕ ਦੇਹ ਨੂੰ ਲਿਜਾਇਆ ਜਾ ਰਿਹਾ ਹੈਗਾ। ਕੱਲ ਰਾਤ ਨੂੰ ਪੋਸਟਮਾਰਟਮ ਹੋਇਆ, ਦੇਰ ਰਾਤ ਇਹ ਪੋਸਟਮਾਰਟਮ ਹੁੰਦਾ ਹੈ। ਇਸ ਵੇਲੇ ਇਹ ਤਸਵੀਰਾਂ ਦੇਖ ਸਕਦੇ ਹੋ, ਪਿਛਲੇ ਕਾਫੀ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਤੇ ਇਸ ਵੇਲੇ ਇਹ ਤਸਵੀਰ ਹੈ। ਇਹ ਸਿੱਧੀਆਂ ਤਸਵੀਰਾਂ ਨੇ, ਦੇਖੋ ਇਹ ਕਾਫਲੇ ਦੇ ਰੂਪ ਦੇ ਵਿੱਚ ਹੈਗਾ ਔਰ ਇਸ ਦੇ ਪਿੱਛੇ ਜਿਹੜੀ ਐਂਬੂਲੈਂਸ ਹੈਗੀ, ਉਸ ਐਂਬੂਲੈਂਸ ਦੇ ਵਿੱਚ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ। ਪਿਛਲੇ ਅੱਠ ਦਿਨਾਂ ਤੋਂ ਇਹ ਇੰਤਜ਼ਾਰ ਸੀਗਾ ਕਿ ਕਦੋਂ ਜਿਹੜਾ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣਦੀ ਹੈ, ਕਦੋਂ ਪ੍ਰਸ਼ਾਸਨ ਪਰਚਾ ਦਰਜ ਕਰਦਾ ਹੈ, ਐਫ ਆਰ ਦਰਜ ਕਰਦਾ, ਉਸ ਤੋਂ ਬਾਅਦ ਜਾ ਕੇ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਵੇਗਾ। ਦੇਰ ਰਾਤ ਕੱਲ ਪੋਸਟਮਾਰਟਮ ਚੱਲਿਆ, ਪੋਸਟਮਾਰਟਮ ਹੋਇਆ। ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜਾ ਜਿਸ ਤਰੀਕੇ ਨਾਲ ਸਹਿਮਤੀ ਬਣੀ ਸੀ ਪਰਿਵਾਰ ਦੇ ਨਾਲ, ਔਰ ਉਸ ਤੋਂ ਬਾਅਦ ਪੋਸਟਮਾਰਟਮ ਹੋਣ ਤੋਂ ਬਾਅਦ ਹੁਣ ਮ੍ਰਿਤਕ ਦੇਹ ਨੂੰ ਲਿਜਾਇਆ ਜਾ ਰਿਹਾ ਹੈਗਾ। ਇਸ ਵੇਲੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਉਂਕਿ ਅੱਗੇ ਸਕਾਟ ਕਰਕੇ ਲਿਜਾਇਆ ਜਾ ਰਿਹਾ ਹੈ। ਔਰ ਜਿੱਥੇ ਤੱਕ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਸ਼ੁਭਕਰਨ ਨੂੰ ਜਿਹੜਾ ਖਨੌਰੀ ਬਾਰਡਰ ਲਿਜਾਇਆ ਜਾਵੇਗਾ, ਉਸ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਲਿਜਾਇਆ ਜਾਵੇਗਾ, ਤੇ ਹੁਣ ਮ੍ਰਿਤਕ ਦੇਹ ਨੂੰ ਐਂਬੂਲੈਂਸ ਦੇ ਵਿੱਚ ਰੱਖ ਲਿੱਤਾ ਗਿਆ। ਇਹ ਤਸਵੀਰ ਦੇਖ ਸਕਦੇ ਹੋ ਕਿਉਂਕਿ ਅੱਗੇ ਪੁਲਿਸ ਦੀ ਜਿਹੜੀ ਉਹ ਗੱਡੀ ਲੱਗੀ ਹੈਗੀ ਹੈ, ਤਮਾਮ ਟੀਮ ਜਿਹੜੀ ਉਹ ਮੌਜੂਦ ਰਹੇਗੀ, ਕਿਉਂਕਿ ਇੱਕ ਵੱਡਾ ਜਿਹੜਾ ਇੱਕ ਵੱਡਾ ਇਸ਼ੂ ਬਣ ਗਿਆ ਸੀਗਾ ਸ਼ੁਭਕਰਨ ਨੂੰ ਲੈ ਕੇ, ਔਰ ਇਸ ਇਸ਼ੂ ਦੇ ਉੱਪਰ ਲਗਾਤਾਰ ਪੂਰੇ ਭਾਰਤ ਦੀ ਨਿਗਾਹਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਸੀਗੀਆਂ। ਔਰ ਇਸ ਵੇਲੇ ਇਹ ਤਸਵੀਰ ਜਿਹੜੀ ਉਹ ਸਿੱਧੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਜਦੋਂ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇਹ ਨੂੰ ਜਿਹੜਾ ਉਹ ਰੱਖ ਦਿੱਤਾ ਗਿਆ ਔਰ ਉਸ ਦੀ ਮ੍ਰਿਤਕ ਦੇਹ ਨੂੰ ਹੁਣ ਇੱਥੋਂ ਲਿਜਾਇਆ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਪਹਿਲਾਂ ਖਨੌਰੀ ਬਾਰਡਰ ਲਿਜਾਇਆ ਜਾਵੇਗਾ ਬੜੇ ਸਤਿਕਾਰ ਦੇ ਨਾਲ, ਕਿਉਂਕਿ ਇਸ ਨੂੰ ਸ਼ੁਭਕਰਨ ਨੂੰ ਕਿਸਾਨ ਅੰਦੋਲਨ ਦਾ ਸ਼ਹੀਦ ਜਿਹੜਾ ਉਹ ਦੀ ਦਰਜਾ ਦਿੱਤੀ ਗਈ ਹੈਗੀ ਹੈ। ਔਰ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਤਸਵੀਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਇਹ ਕਾਫਲਾ ਜਿਹੜਾ ਉਹ ਰਵਾਨਾ ਹੋ ਰਿਹਾ ਹੈਗਾ। ਪਿੱਛੇ ਜਿਹੜੀ ਐਂਬੂਲੈਂਸ ਜਿਹੜੀ ਹੈ ਉਹ ਆਵੇਗੀ, ਉਹ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇਹ ਨੂੰ ਸ਼ੁਭਕਰਨ ਦੀ ਰੱਖਿਆ ਗਿਆ ਹੈਗਾ। ਔਰ ਇਸ ਵੇਲੇ ਇਹ ਤਸਵੀਰਾਂ ਤਮਾਮ ਵੱਡੇ ਅਧਿਕਾਰੀ ਜਿਹੜੇ ਨੇ ਮੌਜੂਦ ਨੇਗੇ, ਔਰ ਇਹ ਕਿਸਾਨ ਤੁਸੀਂ ਦੇਖ ਰਹੇ ਹੋ, ਅੱਗੇ ਕਿਸਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਹੋਣਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਪ੍ਰਧਾਨ ਨੇ ਉਹ ਨਜ਼ਰ ਆ ਰਹੇ ਹੋਣਗੇ। ਆਹ ਫੁੱਲਾਂ ਦੇ ਨਾਲ ਸੱਜੀ ਗੱਡੀ ਜਿਹੜੀ ਹੈ ਜਿਸ ਦੇ ਵਿੱਚ ਕਰਨ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈ। ਇਹ ਐਂਬੂਲੈਂਸ ਹੈਗੀ ਹੈ, ਐਂਬੂਲੈਂਸ ਦੇ ਵਿੱਚ ਇਹ ਤਸਵੀਰਾਂ ਜਿਹੜੀ ਦੇਖ ਸਕਦੇ ਹੋ ਕਿਉਂਕਿ ਐਂਬੂਲੈਂਸ ਦੇ ਉੱਪਰ ਫੁੱਲਾਂ ਦੇ ਨਾਲ ਇਸ ਐਂਬੂਲੈਂਸ ਨੂੰ ਸਜਾਇਆ ਗਿਆ ਔਰ ਕਿਸਾਨੀ ਝੰਡੇ ਦੇ ਨਾਲ ਸਤਕਾਰ ਸ਼ੁਭਕਰਨ ਨੂੰ ਦਿੱਤਾ ਗਿਆ ਹੈਗਾ। ਤੇ ਇਹ ਤਸਵੀਰ ਹੈ, ਕਿਸਾਨ ਆਗੂ ਗੱਲਬਾਤ ਕਰ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
ਜਿੰਨੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਹੜੇ ਵੀ ਕੋਈ ਚੌਂਕ ਹੈ ਜਿੱਥੇ ਵੀ ਕਿਸੇ ਨੇ ਦਰਸ਼ਨ ਕਰਨੇ ਆ, ਤਾਂ ਅਸੀਂ ਰੂਟ ਖਨੌਰੀ ਤੋਂ ਪਾ ਦਿਆਂਗੇ ਕਿ ਜਿਹੜਾ ਆਪਣਾ ਸੰਗਰੂਰ ਬਰਨਾਲਾ ਤਪਾ, ਤਪੇ ਤੋਂ ਨਾਲ ਪਿੰਡ ਬੱਲੋ ਹੈ ਜੀ, ਉੱਥੇ ਜਾ ਕੇ ਪਿੰਡ ਦੇ ਵਿੱਚ ਸੰਸਕਾਰ ਅਸੀਂ ਦੋ ਢਾਈ ਵਜੇ ਨੂੰ ਕੀਤਾ ਜਾਊਗਾ।
ਤੇ ਹੁਣ ਖਨੌਰੀ ਬਾਰਡਰ ਲੈ ਕੇ ਜਾ ਰਹੇ
ਹੁਣ ਕਿਹੜਾ ਅਸੀਂ ਖਨੌਰੀ ਬਾਰਡਰ ਤੇ ਲੈ ਕੇ ਜਾਣਾ, ਬਸ ਉੱਥੇ ਦਰਸ਼ਨ ਕਰਵਾ ਕੇ ਸਾਰਿਆਂ ਨੂੰ, ਜਿੰਨੇ ਕਿ ਸਾਨੂੰ ਡੇਢ ਦੋ ਘੰਟੇ ਲੱਗ ਜਾਣੇ ਖਨੌਰੀ ਜਾਣ ਦੇ, ਘੰਟਾ ਉੱਥੇ ਰੱਖ ਕੇ ਫਿਰ ਅਸੀਂ ਦਰਸ਼ਨ ਕਰਕੇ, ਬੋਲ ਕੇ, ਸ਼ਰਧਾਂਜਲੀ ਭੇਟ ਕਰਕੇ ਫਿਰ ਉੱਥੇ ਖਨੌਰੀ।
ਸੰਸਕਾਰ ਸੰਸਕਾਰ ਕਿੰਨੇ ਵਜੇ ਰੱਖਿਆ ਜੀ?
ਹਾਂ, ਪਰਿਵਾਰ ਨਾਲ ਪਰਿਵਾਰ। ਸੰਸਕਾਰ ਦਾ ਸਹੀ ਟਾਈਮ ਖਨੌਰੀ ਤੋਂ ਦੱਸਿਆ ਜਾਊਗਾ ਕਿ ਉੱਥੇ ਜੇ ਘੰਟਾ ਵੱਧ ਲੱਗ ਗਿਆ, ਘੰਟਾ ਇੱਧਰ ਲੱਗ ਗਿਆ। ਉਹ ਅਸੀਂ ਇਹ ਕਹਾਂਗੇ ਕਿ ਦੋ ਕੁ ਵਜੇ ਨੂੰ ਸਾਰੇ ਜਿਹੜੇ ਸਿੱਧੇ ਪਿੰਡ ਜਾਣਾ, ਦੋ ਵਜੇ ਨੂੰ ਆ ਜਾਣ।
ਤਾਂ ਬਿਲਕੁਲ ਦੋ ਵਜੇ ਸਿੱਧੇ ਪਿੰਡ ਨੂੰ ਵੀ ਕਿਹਾ ਗਿਆ। ਇਸ ਵੇਲੇ ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਮ੍ਰਿਤਕ ਦੇਹ ਨੂੰ ਜਿਹੜਾ ਹੈ ਉਹ ਰੱਖਿਆ ਗਿਆ ਹੈ, ਝੰਡੇ ਦੇ ਨਾਲ, ਕਿਸਾਨੀ ਝੰਡੇ ਦੇ ਨਾਲ ਇਹ ਸਤਿਕਾਰ ਦਿੱਤਾ ਗਿਆ ਹੈ। ਇਸ ਵੇਲੇ ਸਿੱਧੀਆਂ ਤਸਵੀਰਾਂ ਨੇ ਜਿੱਥੇ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਜਾ ਰਿਹਾ ਹੈਗਾ। ਸ਼ੁਭਕਰਨ ਦੇ ਪਿਤਾ ਜਿਹੜੇ ਚਾਚਾ ਜਿਹੜੇ ਨੇ ਉਹ ਮੌਜੂਦ ਨੇ, ਗੱਡੀ ਦੇ ਵਿੱਚ ਬੈਠੇ ਹੋਏ ਨੇਗੇ ਔਰ ਇਸ ਵੇਲੇ ਇਹ ਸਿੱਧੀ ਤਸਵੀਰ ਸ਼ੁਭਕਰਨ ਦੀ ਮ੍ਰਿਤਕ ਦੇਹ ਦੀ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ ਟੀਵੀ ਸਕਰੀਨ ਤੇ, ਕਿਉਂਕਿ ਕਿਸਾਨੀ ਝੰਡੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜੋ ਸਤਿਕਾਰ ਦਿੱਤਾ ਗਿਆ ਹੈਗਾ ਔਰ ਫੁੱਲਾਂ ਦੇ ਹਾਰ ਜਿਹੜੇ ਨੇ ਉਹ ਪਾਏ ਗਏ ਨੇਗੇ। ਔਰ ਪਿਛਲੇ ਅੱਠਾਂ ਦਿਨਾਂ ਤੋਂ ਇਹ ਇੰਤਜ਼ਾਰ ਸੀ ਕਿ ਜਲਦ ਜਿਹੜਾ ਪ੍ਰਸ਼ਾਸਨ ਗੱਲਬਾਤ ਮੰਨੇ, ਕਿਉਂਕਿ ਕਾਫੀ ਰੇੜਕਾ ਜਿਹੜਾ ਉਹ ਬਣਿਆ ਹੋਇਆ ਸੀਗਾ ਪ੍ਰਸ਼ਾਸਨ ਤੇ ਪੁਲਿਸ, ਪ੍ਰਸ਼ਾਸਨ ਤੇ ਕਿਸਾਨਾਂ ਵਿਚਾਲੇ। ਲੇਕਿਨ ਹੁਣ ਉਹ ਜੇਕਰ ਕਹਿ ਲਈਏ ਕਿ ਕਾਫੀ ਦੇਰ ਬਾਅਦ ਇਹ ਜਿਹੜਾ ਉਹ ਪਾਰ ਚੜਿਆ ਔਰ ਉਸ ਤੋਂ ਬਾਅਦ ਇਹ ਅੰਤਿਮ ਸੰਸਕਾਰ ਦੀ ਸਹਿਮਤੀ ਬਣੀ ਹੈਗੀ ਹੈ। ਔਰ ਇਸ ਵੇਲੇ ਇਹ ਤਸਵੀਰ ਸਿੱਧੀ ਜਿਹੜੀ ਉਹ ਸ਼ੁਭਕਰਨ ਦੀ ਮ੍ਰਿਤਕ ਦੇਹ ਦੀ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ, ਜੋ ਕਿ ਐਂਬੂਲੈਂਸ ਦੇ ਵਿੱਚ ਹੈ ਔਰ ਉਸ ਦੇ ਵਿੱਚ ਸ਼ੁਭਕਰਨ ਦੇ ਚਾਚਾ ਜਿਹੜੇ ਨੇ ਉਹ ਗੱਡੀ ਦੇ ਵਿੱਚ ਐਂਬੂਲੈਂਸ ਦੇ ਵਿੱਚ ਸਵਾਰ ਨੇ, ਉਹਦੇ ਪਰਿਵਾਰ ਸਵਾਰ ਹੈ। ਔਰ ਹੁਣ ਪਹਿਲਾਂ ਖਨੌਰੀ ਬਾਰਡਰ ਲਿਜਾਇਆ ਜਾਵੇਗਾ। ਖਨੌਰੀ ਬਾਰਡਰ ਦੇ ਵਿੱਚ ਕਿਉਂਕਿ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਜਿਹੜਾ ਉਹ ਮਿਲਿਆ, ਖਾਸ ਤੌਰ ਤੇ ਪੰਜਾਬ ਸਰਕਾਰ ਨੇ ਇਹ ਅਨਾਉਂਸ ਕੀਤਾ ਇੱਕ ਕਰੋੜ ਰੁਪਏ ਦੀ ਰਾਸ਼ੀ ਤੇ ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦਾ ਐਲਾਨ ਜਿਹੜਾ ਉਹ ਕੀਤਾ ਗਿਆ ਹੈਗਾ। ਇਸ ਵੇਲੇ ਇਹ ਸਿੱਧੀ ਤਸਵੀਰ ਉਸ ਐਂਬੂਲੈਂਸ ਦੀ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ, ਜਿਸ ਐਂਬੂਲੈਂਸ ਦੇ ਵਿੱਚ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈਗਾ। ਔਰ ਜਿੱਥੇ ਤੱਕ ਮੰਗ ਨੂੰ ਲੈ ਕੇ ਰੇੜਕਾ ਬਣਿਆ ਸੀਗਾ ਕਿ ਮੰਗਾਂ ਨੂੰ ਲੈ ਕੇ ਖਾਸ ਤੌਰ ਤੇ ਸਰਕਾਰ ਦੇ ਨਾਲ ਇਹ ਰੇੜਕਾ ਬਣਿਆ ਹੋਇਆ ਸੀ ਕਿ ਐਫ ਆਈ ਆਰ ਦਰਜ ਕਰਾਈ ਜਾਵੇ। ਐਫ ਆਈ ਆਰ ਦਰਜ ਹੋਈ ਹੈ ਬਠਿੰਡਾ ਦੇ ਐਸ ਐਸ ਪੀ ਦੇ ਵੱਲੋਂ। ਪਰਿਵਾਰ ਨੂੰ ਭਰੋਸਾ ਜਤਾਇਆ ਗਿਆ ਸੀਗਾ ਕਿ ਐਫ ਆਈ ਆਰ ਜਿਹੜੀ ਹੈ ਉਹ ਦਿੱਤੀ ਜਾਵੇਗੀ, ਐਫ ਆਈ ਆਰ ਚਾਰ ਘੰਟਿਆਂ ਦੇ ਵਿੱਚ ਹੱਥ ਦੇ ਵਿੱਚ ਦਿੱਤੀ ਜਾਵੇਗੀ ਤੇ ਕੱਲ ਦਸ ਵੱਜ ਕੇ ਪੰਤਾਲੀ ਮਿੰਟ ਦੇ ਵਿੱਚ ਥਾਣਾ ਪਾਤੜਾਂ ਦੇ ਵਿੱਚ ਐਫ ਆਈ ਆਰ ਦਰਜ ਹੁੰਦੀ ਹੈ ਔਰ ਉਸ ਦੇ ਵਿੱਚ ਇਕਤਾਲੀ ਨੰਬਰ ਐਫ ਆਈ ਆਰ ਜਿਹੜੀ ਉਹ ਦਰਜ ਹੁੰਦੀ ਹੈ, ਜਿਸ ਦੇ ਵਿੱਚ ਤਿੰਨ ਸੌ ਦੋ ਧਾਰਾ, ਇੱਕ ਸੌ ਚੌਦਾਂ ਧਾਰਾ ਜਿਹੜੀ ਹੈ ਉਹ ਲਾਈ ਜਾਂਦੀ ਹੈਗੀ ਹੈ ਔਰ ਅਣਪਛਾਤਿਆਂ ਦੇ ਖਿਲਾਫ ਇਹ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਪਰਿਵਾਰ ਨੂੰ ਸੰਤੁਸ਼ਟੀ ਜਿਹੜੀ ਉਹ ਮਿਲੀ ਹੈਗੀ ਹੈ। ਲੇਕਿਨ ਇਸ ਵੇਲੇ ਇਹ ਸਿੱਧੀਆਂ ਤਸਵੀਰਾਂ ਨੇ ਜਦੋਂ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਜਿਹੜਾ ਉਹ ਲਿਜਾਇਆ ਜਾ ਰਿਹਾ ਹੈਗਾ। ਪ੍ਰਧਾਨ ਜੀ, ਹੁਣ ਕਿੱਥੇ ਸਿੱਧਾ ਲੈ ਜਾ ਰਹੇ ਹੋ?
ਇਹ ਹੁਣ ਖਨੌਰੀ ਬਾਰਡਰ ਤੇ ਲੈ ਜਾਂਗੇ, ਉੱਥੇ ਜਾ ਕੇ ਇਹਨਾਂ ਦਾ ਜਿੰਨਾ ਵੀ ਹੋ ਸਕੇ ਅਸੀਂ ਵੱਧ ਤੋਂ ਵੱਧ ਸਨਮਾਨ ਕਰਾਂਗੇ।
ਲੱਗਦਾ ਹੁਣ ਸੰਤੁਸ਼ਟੀ ਹੈਗੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਸਾਥ ਦਿੱਤਾ ਹੈ?
ਹਾਂਜੀ, ਸੰਤੁਸ਼ਟੀ ਤਾਂ ਇਹੀ ਹੈ ਵੀ ਚਲੋ ਜਿਹੜੀ ਸਾਡੀ ਮੰਗ ਸੀ ਉਹ ਅਸੀਂ ਪੂਰੀ ਕਰਤੀ ਸਰਕਾਰ ਨੇ, ਵੀ ਪਰਚਾ ਹੋ ਗਿਆ ਤਿੰਨ ਸੌ ਦੋ ਦਾ, ਅਸੀਂ ਇਹੀ ਚਾਹੁੰਦੇ ਸੀ ਵੀ ਪਰਚਾ ਹੋਣਾ ਚਾਹੀਦਾ ਦੋਸ਼ੀਆਂ ਦੇ।
ਤਾਂ ਬਿਲਕੁਲ ਇਹ ਪਰਚੇ ਦੀ ਮੰਗ ਸੀਗੀ ਤੇ ਇਸ ਵੇਲੇ ਇਹ ਤਸਵੀਰ ਸਿੱਧੀ ਜਦੋਂ ਉਸ ਸ਼ੁਭਕਰਨ ਦੇ ਮ੍ਰਿਤਕ ਦੇਹ ਨੂੰ ਇਸ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ ਹੈ, ਸਿੱਧਾ ਖਨੌਰੀ ਬਾਰਡਰ ਜਾਇਆ ਜਾਵੇਗਾ। ਖਨੌਰੀ ਬਾਰਡਰ ਦੇ ਵਿੱਚ ਇਹ ਕਿਹਾ ਗਿਆ ਕਿਉਂਕਿ ਖਨੌਰੀ ਬਾਰਡਰ ਦੇ ਉੱਪਰ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਸੀਗੀ ਔਰ ਜਿਸ ਕਾਰਨ, ਕਿਉਂਕਿ ਇਸ ਦਾ ਕਾਰਨ ਕੀ ਹੈ, ਕਿਉਂਕਿ ਪੋਸਟਮਾਰਟਮ ਹੋਇਆ, ਪੋਸਟਮਾਰਟਮ ਰਿਪੋਰਟ ਆਏਗੀ, ਤਮਾਮ ਸਾਰੀਆਂ ਚੀਜ਼ਾਂ ਸਪਸ਼ਟ ਹੋ ਜਾਣਗੀਆਂ, ਕਿਹੜੀ ਗੋਲੀ ਲੱਗੀ, ਕਿਹੜੀ ਘਟਨਾ ਦੇ ਨਾਲ ਉਸ ਦੀ ਮੌਤ ਹੁੰਦੀ ਹੈ, ਤਮਾਮ ਚੀਜ਼ਾਂ। ਲੇਕਿਨ ਹਾਲੇ ਤੱਕ ਗੋਲੀ ਦੀ ਗੱਲ ਜਿਹੜੀ ਉਹ ਕਹੀ ਜਾ ਰਹੀ ਸੀਗੀ, ਲੇਕਿਨ ਹੁਣ ਪੋਸਟਮਾਰਟਮ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਇਹ ਵੇਖਣਾ ਹੋਵੇਗਾ। ਲੇਕਿਨ ਹਾਲ ਦੀ ਘੜੀ ਇਹ ਤਸਵੀਰਾਂ ਨੇ ਜਦੋਂ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਇਸ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ ਔਰ ਇਸ ਐਂਬੂਲੈਂਸ ਨੂੰ ਪਹਿਲਾਂ ਖਨੌਰੀ ਬਾਰਡਰ ਲਿਜਾਇਆ ਜਾਵੇਗਾ, ਉਸ ਤੋਂ ਬਾਅਦ ਸ਼ੁਭਕਰਨ ਦੇ ਪਿੰਡ ਬੱਲੋਂ ਦੇ ਵਿੱਚ ਜਾ ਕੇ ਸ਼ੁਭਕਰਨ ਦਾ ਅੰਤਿਮ ਸੰਸਕਾਰ ਰੀਤੀ ਰਿਵਾਜਾਂ ਦੇ ਨਾਲ ਅੱਠ ਦਿਨ ਬਾਅਦ ਜਿਹੜਾ ਉਹ ਹੋਵੇਗਾ। ਔਰ ਇਸ ਵੇਲੇ ਇਹ ਸਿੱਧੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਕਿ ਤਮਾਮ ਪੁਲਿਸ ਦੀ ਗੱਡੀਆਂ ਜਿਹੜੀਆਂ ਨੇ ਉਹ ਨਾਲ ਮੌਜੂਦ ਹੈ ਔਰ ਸਰਕਾਰੀ ਰਜਿੰਦਰਾ ਹਸਪਤਾਲ ਤੋਂ ਇਹ ਐਂਬੂਲੈਂਸ ਜਿਹੜੀ ਹੈ ਉਹ ਰਵਾਨਾ ਹੋ ਰਹੀ ਹੈ ਖਨੌਰੀ ਬਾਰਡਰ ਦੇ ਲਈ। ਔਰ ਖਨੌਰੀ ਬਾਰਡਰ ਤੋਂ ਜਿਸ ਤਰੀਕੇ ਦੇ ਨਾਲ ਕਿਸਾਨ ਆਗੂ ਗੱਲਬਾਤ ਕਰ ਰਹੇ ਸੀਗੇ ਕਾਕਾ ਸਿੰਘ, ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇਹ ਉੱਥੇ ਜਾ ਕੇ ਡਿਸਾਈਡ ਹੋਵੇਗਾ ਕਿ ਕਦੋਂ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਣਾ ਹੈਗਾ। ਲੇਕਿਨ ਇਸ ਵੇਲੇ ਦੀ ਇਹ ਵੱਡੀ ਖਬਰ ਜ਼ਰੂਰ ਹੈ ਕਿ ਜਦੋਂ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਜਾ ਰਿਹਾ ਔਰ ਇਸ ਵੇਲੇ ਸਰਕਾਰੀ ਰਜਿੰਦਰਾ ਹਸਪਤਾਲ ਤੋਂ ਜਿਹੜੀ ਐਂਬੂਲੈਂਸ ਹੈ ਉਹ ਬਾਹਰ ਹੋ ਚੁੱਕੀ ਹੈ। ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਜਦੋਂ ਸ਼ੁਭਕਰਨ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਰਵਾਨਾ ਹੋ ਚੁੱਕੀ ਹੈ ਰਜਿੰਦਰਾ ਹਸਪਤਾਲ ਤੋਂ ਔਰ ਸਿੱਧਾ ਖਨੌਰੀ ਬਾਰਡਰ ਜਿਹੜੀ ਹੈ ਉਹ ਲਿਜਾਈ ਜਾਵੇਗੀ। ਔਰ ਖਾਸ ਤੌਰ ਤੇ ਕਿਸਾਨ ਆਗੂਆਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਕਿਸੇ ਨੇ ਸਨਮਾਨ ਦੇਣਾ, ਜੇਕਰ ਕਿਸੇ ਨੇ ਸਤਿਕਾਰ ਕਰਨਾ ਤੇ ਉਸ ਦੇ ਲਈ ਇੱਕ ਰੂਟ ਪਲਾਨ ਵੀ ਜਿਹੜਾ ਉਹ ਬਣਾਇਆ ਜਾਵੇਗਾ। ਔਰ ਖਾਸ ਤੌਰ ਤੇ ਇਸ ਵੇਲੇ ਇਹ ਤਸਵੀਰ ਜਿਹੜੀ ਉਹ ਸਿੱਧੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਕਿ ਜਦੋਂ ਕਾਫਲਾ ਰਜਿੰਦਰਾ ਹਸਪਤਾਲ ਤੋਂ ਖਨੌਰੀ ਬਾਰਡਰ ਲਈ ਰਵਾਨਾ ਹੋ ਚੁੱਕਾ ਹੈ। ਆ ਵੇਖੋ ਜਿਹੜੀ ਕਿਸ ਤਰੀਕੇ ਨਾਲ ਸੱਤਰ ਕਿਲੋਮੀਟਰ ਦੇ ਆਸ-ਪਾਸ ਦਾ ਜਿਹੜਾ ਇਹ ਪੂਰਾ ਰਸਤਾ ਹੈਗਾ, ਘੰਟੇ ਕੁ ਦੇ ਕਰੀਬ ਜਿਹੜਾ ਉਹ ਲੱਗੇਗਾ ਜਦੋਂ ਖਨੌਰੀ ਬਾਰਡਰ ਦੇ ਉੱਪਰ ਮ੍ਰਿਤਕ ਦੀ ਜਿਹੜੀ ਸ਼ੁਭਕਰਨ ਦੀ ਪਹੁੰਚ ਜਾਵੇਗੀ ਔਰ ਉਸ ਸਮੇਂ ਉਸ ਨੂੰ ਉੱਥੇ ਰੱਖਿਆ ਜਾਵੇਗਾ, ਮ੍ਰਿਤਕ ਦੇ ਦੇ ਜੋ ਸਤਿਕਾਰ ਹੈ ਉਹ ਬਣੇਗਾ। ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਕਿਸਾਨ ਜਿਹੜੇ ਨੇ ਉਹ ਪ੍ਰਸ਼ਾਸਨ ਦੇ ਨਾਲ ਜਿਸ ਤਰੀਕੇ ਨਾਲ ਰਾਬਤਾ ਚੱਲ ਰਿਹਾ ਸੀਗਾ, ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਸੀ, ਪੇਚਾ ਫਸਿਆ ਹੋਇਆ ਸੀ, ਲੇਕਿਨ ਪੇਚਾ ਕੱਲ ਦੇਰ ਸ਼ਾਮ ਜਿਹੜਾ ਉਹ ਪੂਰਾ ਹੁੰਦਾ ਜਦੋਂ ਰਾਮਪੁਰਾ ਫੂਲ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਹੁੰਦਾ, ਕਿਸਾਨਾਂ ਨੇ ਨੈਸ਼ਨਲ ਹਾਈਵੇ ਜਿਹੜਾ ਉਹ ਜਾਮ ਕੀਤਾ ਹੁੰਦਾ, ਉਸ ਦੇ ਵਿੱਚ ਬਠਿੰਡਾ ਦੇ ਐਸਐਸਪੀ ਮੀਟਿੰਗ ਕਰਦੇ ਨੇ ਔਰ ਮੀਟਿੰਗ ਦੇ ਵਿੱਚ ਇਹ ਹੱਲ ਨਿਕਲਦਾ, ਮੀਟਿੰਗ ਦੇ ਵਿੱਚ ਤਮਾਮ ਰਸਤਾ ਨਿਕਲਦਾ, ਕਿਉਂਕਿ ਐਫ ਆਈ ਆਰ ਦੀ ਮੰਗ ਇੱਕ ਅਹਿਮ ਮੰਗ ਸੀਗੀ ਔਰ ਐਫ ਆਈ ਆਰ ਨੂੰ ਲੈ ਕੇ ਹੁਣ ਜਿਹੜਾ ਇੱਕ ਵੱਡੀਆਂ ਚੀਜ਼ਾਂ ਜਿਹੜੀਆਂ ਨੇ ਹੋਈਆਂ ਨੇ ਗਿਆ, ਜਿਸ ਦੇ ਵਿੱਚ ਇਕਤਾਲੀ ਨੰਬਰ ਐਫ ਆਈ ਆਰ ਰਾਤ ਨੂੰ ਦਸ ਵੱਜ ਕੇ ਪੰਤਾਲੀ ਮਿੰਟ ਤੇ ਦਰਜ ਕੀਤੀ ਗਈ ਹੈਗੀ ਹੈ। ਉਸ ਐਫ ਆਈ ਆਰ ਦੇ ਵਿੱਚ ਤਿੰਨ ਸੌ ਦੋ ਧਾਰਾ ਲਾਈ ਗਈ ਹੈ, ਇੱਕ ਸੌ ਚੌਦਾਂ ਧਾਰਾ ਲਾਈ ਗਈ ਹੈ ਔਰ ਸਭ ਤੋਂ ਵੱਡੀ ਗੱਲ ਜ਼ੀਰੋ ਐਫ I R ਜਿਹੜੀ ਹੈ ਇਹ ਦਰਜ ਕੀਤੀ ਗਈ ਹੈ। ਤਮਾਮ ਬਿਆਨ ਜਿਹੜੇ ਨੂੰ ਲਿਖੇ ਗਏ ਨੇਗੇ ਕੰਪਲੇਂਟੈਂਟ ਚਰਨਜੀਤ ਸਿੰਘ ਦੇ ਬਿਆਨਾਂ ਦੇ ਉੱਪਰ, ਇਹ ਤਮਾਮ ਪੂਰਾ ਵੇਰਵਾ ਦਿੱਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਇੱਕੀ ਤਰੀਕ ਨੂੰ ਕਿਸ ਕਿਸਾਨ ਅੰਦੋਲਨ ਦੇ ਵਿੱਚ ਸ਼ੁਭਕਰਨ ਜਿਹੜਾ ਉਹ ਸ਼ਾਮਲ ਸੀਗਾ ਔਰ ਉਸ ਦੇ ਉੱਪਰ ਜਿਹੜੀ ਹੈ ਕਿਉਂਕਿ ਗਨ ਚਲਾਉਣ ਦੇ, ਕਿਉਂਕਿ ਗੋਲੀ ਲੱਗਣ ਦੇ ਜਿਹੜੇ ਉੱਪਰ ਤਮਾਮ ਉਸ ਦੇ ਉੱਪਰ ਬਿਆਨ ਲਿਖੇ ਗਏ ਨੇ ਕਿ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਹੋਈਆਂ ਨੇਗੀਆਂ। ਔਰ ਹੁਣ ਜੇਕਰ ਕਿਉਂਕਿ ਅੱਠ ਦਿਨਾਂ ਤੋਂ ਇਹ ਲਗਾਤਾਰ ਪੇਚਾ ਫਸਿਆ ਹੋਇਆ ਸੀ ਕਿ ਕਦੋਂ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਹੋਵੇਗਾ, ਲੇਕਿਨ ਹੁਣ ਪੋਸਟਮਾਰਟਮ ਜਿਹੜਾ ਉਹ ਦੇਰ ਰਾਤ, ਕੱਲ ਦੇਰ ਰਾਤ ਜਿਹੜਾ ਇਹ ਪੋਸਟਮਾਰਟਮ ਹੋਇਆ ਔਰ ਪੋਸਟਮਾਰਟਮ ਦੇ ਵਿੱਚ ਜਿਹੜਾ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਸੀਗਾ, ਉਸ ਪੈਨਲ ਨੇ ਇਹ ਪੂਰਾ ਪੋਸਟਮਾਰਟਮ ਜਿਹੜਾ ਉਹ ਕੀਤਾ ਹੈਗਾ। ਡਿਜੀਟਲ ਐਕਸ-ਰੇ ਪਹਿਲਾਂ ਉਸ ਤੋਂ ਪਹਿਲਾਂ ਹੁੰਦਾ ਹੈ, ਤਮਾਮ ਰਿਪੋਰਟਾਂ ਕਿਉਂਕਿ ਜਿਹੜੀਆਂ ਨੇ।